ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਘਰ ਦੂਜਾ ਜੀ ਉਹਦੇ ਕੀ ਹੋ ਭਾਈ?
ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ।
ਭਾਈ ਬੁੱਢਾ ਸਾਹਿਬ ਜੀ ਸ੍ਰੀ ਗੁਰੂ ਅਮਰਦਾਸ ਸਾਹਿਬ ਦੇ ਪਾਸ ਬੇਨਤੀ ਕਰਦੇ ਗੋਇੰਦਵਾਲ ਸਾਹਿਬ ਵਿੱਚ, ਹੇ ਗਰੀਬ ਨਵਾਜ ਅੰਤਰਯਾਮੀ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਜਿਹੜੀ ਸਾਰੀ ਸ਼ਕਤੀ ਸੀ ਉਹ ਜਿਵੇਂ ਕੁੱਜੇ 'ਚ ਪਾ ਕੇ ਸਮੁੰਦਰ ਬੰਦ ਕਰ ਲਈਏ, ਐ ਗੁਰੂ ਅੰਗਦ ਸਾਹਿਬ ਸਾਰੀ ਅਲੋਪ ਕਰਕੇ ਰੱਖੀ। ਕਦੇ ਕਿਸੇ ਨੂੰ ਔਕੜ ਵੇਲੇ ਵੀ ਖਹਿਰਿਆਂ ਦੇ ਮਹਾਰਾਜ ਨੂੰ ਮੀਂਹ ਨਾ ਪੈਣ ਤੋਂ ਕਹਿਣਾ ਕਿ ਚਲੇ ਜਾਓ, ਇਉਂ ਜਾ ਕੇ ਵੀ ਮਹਾਰਾਜ ਸਾਹਿਬ ਖਡੂਰ ਛੱਡ ਗਏ, ਫੇਰ ਵੀ ਸ਼ਕਤੀ ਨਹੀਂ ਵਰਤੀ। ਅਤੇ ਉਹ ਜੋਗੀ ਨੇ ਈਰਖਾ ਕੀਤੀ, ਫੇਰ ਵੀ ਸ਼ਕਤੀ ਨਹੀਂ ਵਰਤੀ। ਆਪ ਨੂੰ ਪਤਾ ਹੀ ਹੈ ਕਿ ਆਪ ਵੱਲ ਕੰਡ ਫੇਰ ਕੇ ਬੈਠ ਗਏ ਸੀ ਵੀ ਤੁਸੀਂ ਕਿਉਂ ਜੋਗੀ ਨੂੰ ਦੰਡ ਦਿੱਤਾ, ਕਿਉਂ ਮਰਵਾਇਆ ਜੱਟਾਂ ਪਾਸੋਂ। ਸੋ ਆਪ ਜਾਣਦੇ ਹੋ, ਇਹਨਾਂ ਲੁਕੋ ਕੇ ਗੁਰੂ ਸਾਹਿਬ ਤਾਕਤ ਨੂੰ ਆਪ ਨੂੰ ਰੱਖਿਆ ਗੁਰੂ ਅੰਗਦ ਸਾਹਿਬ ਜੀ ਨੇ। ਪਰ ਦਰਸ਼ਨ ਕਰਕੇ ਕੋਈ ਵੀ ਰੋਗੀ ਸਾਰੇ ਰਾਜੀ ਹੋ ਜਾਂਦੇ ਸੀ। ਜਦੋਂ ਸਮਾਧੀ ਚੋਂ ਮਹਾਰਾਜ ਉੱਠਦੇ ਸੀ, ਸ਼ਕਤੀਆਂ ਇੰਨੀਆਂ ਦੇ ਮਾਲਕ ਸਨ ਉਹ। ਆਪ ਜੀ ਕਦੇ ਮਹਾਰਾਜ ਸਾਹਿਬ ਜੀ ਨੇ ਸ਼ਕਤੀ ਨਹੀਂ ਸੀ ਦਿਖਾਈ ਤੇ ਸੂਮਾ ਵਾਂਗੂ ਧਨ ਸਾਂਭ ਕੇ ਰੱਖਿਆ ਸੀ। ਤੁਸੀਂ ਮਹਾਰਾਜ ਖੁੱਲ੍ਹਾ ਹੀ ਲੁਟਾਈ ਜਾਂਦੇ ਹੋ, ਇਹ ਕਿਤੇ ਮੁੱਕ ਨਾ ਜਾਵੇ, ਸਭਨਾਂ ਨੂੰ ਦੋਹੀਂ ਹੱਥੀਂ ਵੰਡੀ ਜਾਂਦੇ ਹੋ। ਇੰਨੀ ਕਿਸੇ ਨੂੰ ਸ਼ਕਤੀਆਂ ਦੇ ਦਿੰਦੇ ਹੋ, ਕਿਸੇ ਰਿੱਧੀਆਂ ਦਿੰਦੇ ਹੋ, ਕਿਸੇ ਨੂੰ ਸਿੱਧੀਆਂ, ਕਿਸੇ ਨੂੰ ਭਗਤੀ, ਕਿਸੇ ਨੂੰ ਗਿਆਨ, ਇਹ ਸਭ ਬਖਸ਼ਿਸ਼ ਕਰੀ ਜਾਂਦੇ ਹੋ ਆਪ। ਇਹ ਕਿਤੇ ਖਜ਼ਾਨਾ ਮਹਾਰਾਜ ਮੁੱਕ ਨਾ ਜਾਵੇ। ਸੁਣ ਕੇ ਗੁਰੂ ਅਮਰਦਾਸ ਸਾਹਿਬ ਜੀ ਨੇ ਸ਼ਬਦ ਭਾਈ ਬੁੱਢੇ ਸਾਹਿਬ ਦੇ ਪ੍ਰਥਾਂ ਉਚਾਰਨ ਕੀਤਾ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਦੂਜੇ ਘਰ 'ਚ ਸੁਰਤਾਰ 'ਚ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ ਧਨਾਸਰੀ ਰਾਗਣੀ 'ਚ।
ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ।
ਮਹਾਰਾਜ ਕਹਿੰਦੇ ਭਾਈ ਬੁੱਢਾ ਸਾਹਿਬ ਜੀ, ਇਹ ਜਿਹੜਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਇਹ ਪੂਰਿਆਂ ਗੁਰਾਂ ਤੋਂ ਦਾਤ ਪਾਈ ਹੈ। ਅਚਿੰਤ ਨਾਮ ਵਸਿਆ ਮਨ ਆਈ, ਅਚਿੰਤ ਨਾਮ ਮਨ ਚ ਆ ਕੇ ਵਸ ਗਿਆ ਹੈ। ਇਹ ਨਾਮ ਰੂਪੀ ਧਨ ਅਖੁੱਟ ਹੈ, ਨਾਮ ਮੁੱਕਣ ਵਾਲਾ ਹੈ, ਇਹ ਖੁੱਟਦਾ ਨਹੀਂ, ਕਦੇ ਮੁੱਕ ਨਹੀਂ ਜਾਂਦਾ ਹੈ,
ਨਾ ਜਾਏ।
ਇਹ ਧਨ ਅਖੁੱਟ। ਅਖੁੱਟ ਦੇ ਅਰਥ ਕੀ ਹੈ? ਕਹਿੰਦੇ ਨਾਮ ਖੁੱਟਣਾ, ਜਿਹੜਾ ਨਾਮ ਮੁੱਕੇ ਉਹ ਅਖੁੱਟ ਹੁੰਦਾ ਹੈ। ਇਹ ਮੁੱਕਣ ਤੋਂ ਰਹਿਤ ਪਰਮੇਸ਼ਰ ਦਾ ਨਾਮ ਅਖੁੱਟ ਹੈ ਤੇ ਨਾ ਜਾਏ, ਨਾ ਇਹ ਮੁੱਕਦਾ ਤੇ ਨਾ ਕਿਸੇ ਪਾਸੇ ਜਾਂਦਾ, ਚੋਰਾਂ ਕਰਕੇ ਚੁਰਾਇਆ ਹੋਇਆ।
ਜਾਂ ਕਿਸੇ ਦੇਸ਼ ਨੂੰ ਕਈਆਂ ਦੀ ਮਾਇਆ ਪਰਾਲਬਧ ਦੇ ਨਾਸ ਹੋਣ ਤੋਂ ਗਮਨ ਕਰ ਜਾਂਦੀ ਹੈ, ਕਿਉਂ ਕਿਤੇ ਜਾਂਦਾ ਵੀ ਨਹੀਂ ਹੈ, ਹਰ ਵਕਤ ਨਾਲ ਰਹਿੰਦਾ ਹੈ।
ਪੂਰੈ ਸਤਿਗੁਰ ਦੀਆ
ਸੱਦੇ ਲੈ ਕੇ ਚੱਲ ਗਈ।
ਅਖੁੱਟ ਨਾ ਨਿਖੁੱਟੈ ਨਾ ਜਾਏ।
ਇਹ ਮਹਾਰਾਜ ਦਾ ਨਾਮ ਰੂਪੀ ਧਨ ਅਖੁੱਟ ਨਾ ਮੁੱਕਣ ਵਾਲਾ ਹੈ, ਨਹੀਂ ਇਹ ਨਿਖੁੜਦਾ ਮੁੱਕਦਾ ਤੇ ਨਾ ਕਿਸੇ ਪਾਸੇ ਜਾਂਦਾ ਹੈ। ਇਹ ਜੇ ਪਦਾਰਥ ਚਲੇ ਜਾਂਦੇ ਪੁੰਨਵਾਨਾਂ ਦੇ ਪਾਸ।
ਪੂਰੈ ਸਤਿਗੁਰ ਦੀਆ ਦਿਖਾਏ।
ਇਹ ਪੂਰਨ ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਨੇ ਪ੍ਰਗਟ ਕਰਕੇ ਸਾਨੂੰ ਦਿਖਾ ਦਿੱਤਾ, ਐਸਾ ਅੰਮ੍ਰਿਤ ਨਾਮ ਦਾ ਖਜ਼ਾਨਾ ਹੈ।
ਆਪਣੇ ਸਤਿਗੁਰ ਕੋ ਸਦ ਬਲ ਜਾਈ।
ਇਹ ਭਾਈ ਸਾਹਿਬ ਜੀ ਨੂੰ ਗੁਰੂ ਅਰਜਨ ਸਾਹਿਬ ਨੇ ਵੀ ਕਿਹਾ ਹੈ ਕਿ ਜਿਵੇਂ ਰਲ ਮਿਲ ਖਾਵੋ, ਰਲ ਮਿਲ ਖਰਚੋ, ਰਲ ਮਿਲ ਭਾਈ ਟੋਟ ਨਾ ਆਵੇ ਵੱਧ ਹੋ ਜਾਈ। ਜਿਵੇਂ ਜਿਵੇਂ ਜਪਾਂਗੇ ਟੋਟਾ ਨਹੀਂ ਆਉਣਾ। ਸਤਿਗੁਰੂ ਪੂਰਿਆਂ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ, ਗੁਰੂ ਅੰਗਦ ਸਾਹਿਬ ਤੋਂ, ਆਪਣੇ ਸਤਿਗੁਰਾਂ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ।
ਗੁਰ ਕਿਰਪਾ ਤੇ ਹਰ ਮਨ ਵਸਾਈ।
ਇਹ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਹਰੀ ਮਨ ਚ ਆ ਕੇ ਵਸਦਾ ਹੈ। ਹਰੀ ਨੂੰ ਗੁਰੂ ਸਾਹਿਬ ਨੇ ਕਿਰਪਾ ਕਰਕੇ ਮਨ ਚ ਸਰਵਣ ਕਰਾ ਕੇ ਵਸਾ ਦਿੱਤਾ ਹੈ, ਨਿਧਿਆਸਨ ਕਰਾ ਦਿੱਤਾ ਹੈ।
ਤੇ ਧਨਵੰਤ ਹਰ ਨਾਮ ਲਿਵ ਲਾਏ।
ਉਹ ਪੁਰਖ ਨਾਮ ਰੂਪੀ ਧਨ ਵਾਲੇ ਹੈ ਜਿਹੜੇ ਪਰਮੇਸ਼ਰ ਦੇ ਨਾਮ ਚ ਲਿਵ ਬਿਰਤੀ ਨੂੰ ਜੋੜਦੇ ਹਨ, ਉਹ ਧਨੀ ਸ਼ਾਹੂਕਾਰ ਹਨ ਬ੍ਰਹਮ ਗਿਆਨ ਸਹਿਤ।
ਗੁਰ ਪੂਰੈ ਹਰ ਧਨ ਪਰਗਾਸਿਆ।
ਇਹ ਪੂਰਿਆਂ ਗੁਰਾਂ ਨੇ ਹਰੀ ਦਾ ਨਾਮ ਰੂਪੀ ਧਨ ਅੰਦਰ ਹਿਰਦਿਆਂ ਦੇ ਪ੍ਰਗਟ ਕਰ ਦਿੱਤਾ ਹੈ।
ਹਰ ਕਿਰਪਾ ਤੇ ਵਸੈ ਮਨ ਆਏ।
ਇਹ ਭਾਈ ਮਹਾਰਾਜ ਦੀ ਕਿਰਪਾ ਕਰਕੇ ਮਨ ਚ ਆ ਕੇ ਵਸਦਾ ਹੈ।
ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ।
ਜਿਸ ਹਿਰਦੇ 'ਚ ਵਸ ਜਾਂਦਾ ਨਾਮ, ਉਹਨਾਂ ਦੇ ਔਗਣ ਮਹਾਰਾਜ ਸਾਹਿਬ ਕੱਟ ਦਿੰਦੇ ਹੈ, ਸਾਰੇ ਗੁਨਾਹ ਉਹਨਾਂ ਦੇ ਮਿਟ ਜਾਂਦੇ ਹੈ ਤੇ ਗੁਣ ਸਤ ਸੰਤੋਖ ਦਇਆ ਧਰਮ ਕਾਮ ਕ੍ਰੋਧ ਔਗਣ ਮਿਟ ਜਾਂਦੇ ਹੈ। ਸਤ ਸੰਤੋਖ ਆਦਿ ਗੁਣ ਉਹਨਾਂ ਦੇ ਹਿਰਦੇ 'ਚ ਆ ਕੇ ਸਮਾ ਜਾਂਦੇ, ਟਿਕ ਜਾਂਦੇ, ਮਿਲ ਜਾਂਦੇ ਹਨ।
ਪੂਰੈ ਗੁਰ ਕੈ ਸਹਿਜ ਸੁਭਾਇ।
ਇਹ ਪੂਰੇ ਗੁਰਾਂ ਦੁਆਰਾ ਹੀ ਸੁਤੇ ਸਿੱਧ ਔਗਣ ਮਿਟ ਜਾਂਦੇ ਆ ਤੇ ਗੁਣ ਆ ਕੇ ਸਮਾ ਜਾਂਦੇ, ਹਿਰਦੇ 'ਚ ਮਿਲ ਜਾਂਦੇ ਹਨ।
ਪੂਰੇ ਗੁਰ ਕੀ ਸਾਚੀ ਬਾਣੀ।
ਇਹ ਸ਼ਾਂਤੀ ਵਾਲਾ ਸੁਭਾਅ ਧਾਰਨੇ ਕਰਕੇ ਪੂਰਿਆਂ ਗੁਰਾਂ ਤੋਂ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਇਹ ਫਿਰ ਮਹਾਰਾਜ ਪੂਰਿਆਂ ਗੁਰਾਂ ਦੀ ਬਖਸ਼ਿਸ਼ ਕਿਵੇਂ ਹੈ ਤਾਂ ਹਜ਼ੂਰ ਫਰਮਾਉਂਦੇ ਹਨ,
ਪੂਰੇ ਗੁਰ ਕੀ ਸਾਚੀ ਬਾਣੀ।
ਇਹ ਭਾਈ ਪੂਰਨ ਸਤਿਗੁਰਾਂ ਦੀ ਇਹ ਸੱਚੀ ਅੰਮ੍ਰਿਤ ਰੂਪ ਬਾਣੀ ਹੈ। ਹੁਣ ਚੱਲਦੇ
ਹੁਣ ਚੱਲੀਏ। ਧਨਾਸਰੀ ਮਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ।
Uthaanka ਤਾਂ ਆ ਗਈ ਹੈ।
ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ।
ਇਹ ਭਾਈ ਇਹ ਜਿਹੜਾ ਨਾਮ ਧਨ ਅਖੁੱਟ ਮੁੱਕਣ ਤੋਂ ਰਹਿਤ ਹੈ। ਅਖੁੱਟ ਕਾਹਦਾ ਨਾਂ ਜੀ? ਕਹਿੰਦੇ ਨਖੁੱਟਦਾ ਨਹੀਂ ਤੇ ਨਾ ਕਿਸੇ ਪਾਸੇ ਜਾਂਦਾ ਹੈ, ਨਾਸ ਨਹੀਂ ਹੁੰਦਾ।
ਪੂਰੈ ਸਤਿਗੁਰ ਦੀਆ ਦਿਖਾਏ।
ਇਹ ਪੂਰਨ ਸਤਿਗੁਰੂ ਅੰਗਦ ਦੇਵ ਜੀ ਨੂੰ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਆਪਣੇ ਸਤਿਗੁਰ ਕਉ ਸਦ ਬਲ ਜਾਈ।
ਆਪਣੇ ਸਤਿਗੁਰਾਂ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ।
ਗੁਰ ਕਿਰਪਾ ਤੇ ਹਰ ਮਨ ਵਸਾਈ।
ਸਤਿਗੁਰਾਂ ਦੀ ਕਿਰਪਾ ਕਰਕੇ ਪਰਮੇਸ਼ਰ ਦਾ ਨਾਮ ਮਨ 'ਚ ਵਸਦਾ ਹੈ ਆ ਕੇ।
ਸੇ ਧਨਵੰਤ ਹਰ ਨਾਮ ਲਿਵ ਲਾਏ।
ਉਹ ਭਾਈ ਨਾਮ ਰੂਪੀ ਧਨ ਵਾਲੇ ਸ਼ਾਹੂਕਾਰ ਧਨੀ ਹੈ, ਜੋ ਪਰਮੇਸ਼ਰ ਦੇ ਨਾਮ 'ਚ ਬਿਰਤੀ ਨੂੰ ਲਾਉਂਦੇ ਹਨ।
ਗੁਰ ਪੂਰੈ ਹਰ ਧਨ ਪਰਗਾਸਿਆ।
ਇਹ ਪਰਮੇਸ਼ਰ ਦਾ ਨਾਮ ਧਨ ਸਤਿਗੁਰੂ ਪੂਰਿਆਂ ਨੂੰ ਪ੍ਰਗਟ ਕੀਤਾ ਹੈ, ਅੱਗੇ ਨਹੀਂ ਕਿਸੇ ਨੂੰ ਦਿੱਤਾ।
ਹਰ ਕਿਰਪਾ ਤੇ ਵਸੈ ਮਨ ਆਏ।
ਇਸ ਕਰਕੇ ਹਰੀ ਤੇ ਗੁਰੂ ਰੂਪ ਇੱਕੋ ਹੀ ਵਰਤਦੇ ਹੈ। ਹਰੀ ਦੀ ਕਿਰਪਾ ਕਰਕੇ ਮਨ ਚ ਆ ਕੇ ਵਸਦਾ ਹੈ।
ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ।
ਪੂਰੇ ਗੁਰ ਕੈ, ਪੂਰਿਆਂ ਗੁਰਾਂ ਦੁਆਰਾ ਔਗਣਾਂ ਨੂੰ ਕੱਟ ਕਰਕੇ ਗੁਣ ਸਤ ਸੰਤੋਖ ਆਤਮ ਦੇ ਸਮਾਏ ਮੇਲੇ।
ਪੂਰੈ ਗੁਰ ਕੈ ਸਹਿਜ ਸੁਭਾਏ।
ਇਉਂ ਪੂਰੇ ਗੁਰਾਂ ਦੇ ਉਪਦੇਸ਼ ਦੁਆਰਾ ਸਹਿਤ ਸ਼ਾਂਤੀ ਸੁਭਾਅ ਧਾਰ ਕੇ ਸੁਤੇ ਸਿੱਧ ਹੀ।
ਪੂਰੇ ਗੁਰ ਕੀ ਸਾਚੀ ਬਾਣੀ।
ਇਹ ਪੂਰਨ ਸਤਿਗੁਰਾਂ ਦੀ ਅੰਮ੍ਰਿਤ ਰੂਪ ਸੱਚੀ ਬਾਣੀ ਹੈ।
ਸੁਖ ਮਨ ਅੰਤਰ ਸਹਿਜ ਸਮਾਣੀ।
ਜਿਨ੍ਹਾਂ ਦੇ ਮਨ 'ਚ ਸੁਤੇ ਸਮਾ ਜਾਂਦੀ ਹੈ, ਉਹਨਾਂ ਦੇ ਮਨ ਦੇ ਅੰਦਰ ਸੁਖ ਦੀ ਪ੍ਰਾਪਤੀ ਹੁੰਦੀ ਹੈ। ਸੁਖ ਸਰੂਪ ਮਨ ਸਿਰੋਮਣੀ ਸੁਖ ਦੀ ਪ੍ਰਾਪਤੀ ਹੁੰਦੀ ਅੰਦਰ, ਤੇ ਸਹਿ ਸ਼ਾਂਤੀ ਉਹਨਾਂ ਦੇ ਅੰਦਰ ਸਮਾ ਜਾਂਦੀ ਹੈ।
ਏਕ ਅਚਰਜ ਜਨ ਦੇਖੋ ਭਾਈ।
ਇੱਕ ਬੜੀ ਅਚਰਜ ਹੈਰਾਨਗੀ ਦੀ ਗੱਲ ਹੈ, ਜਨਮ ਦੇਖਣਾ ਕਰੋ ਹੇ ਭਰਾਵੋ।
ਦੁਬਦਾ ਮਾਰ ਹਰ ਮਨ ਵਸਾਈ।
ਜਿੰਨਾ ਚਿਰ ਦੁਬਦਾ ਚਿੱਤ ਰਹੇ, ਦੁਚਿੱਤਾ ਚਿੱਤ ਰਹੇ, ਓਨਾ ਚਿਰ ਮਨ 'ਚ ਨਹੀਂ ਮਹਾਰਾਜ ਵਸਦਾ। ਜੋ ਦੁਬਦਾ ਨੂੰ ਮਾਰ ਕੇ ਇੱਕ ਚਿੱਤ ਹੋ ਜਾਈਏ, ਉਦੋਂ ਹਰੀ ਦਾ ਨਾਮ ਮਨ 'ਚ ਮਹਾਰਾਜ ਵਸਾ ਦਿੰਦੇ ਹਨ।
ਨਾਮ ਅਮੋਲਕ ਨਾ ਪਾਇਆ ਜਾਏ।
ਇਹ ਅਮੋਲਕ ਨਾਮ ਮਿਲਣ ਵਾਲਾ ਪਰਮੇਸ਼ਰ ਦਾ ਨਾਮ ਹੈ, ਕਿਤੋਂ ਪ੍ਰਾਪਤ ਨਹੀਂ ਕੀਤਾ ਜਾਂਦਾ।
ਗੁਰ ਪ੍ਰਸਾਦ ਵਸੈ ਮਨ ਆਏ।
ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਮਨ ਚ ਆ ਕੇ ਵਸਦਾ ਹੈ।
ਸਭ ਮਹਿ ਵਸੈ ਪ੍ਰਭ ਏਕੋ ਸੋਇ।
ਵਾਹਿਗੁਰੂ ਸਾਰਿਆਂ ਵਿੱਚ ਇੱਕੋ ਇੱਕ ਵਸ ਰਿਹਾ ਹੈ,
ਗੁਰਮਤੀ ਘਟ ਪ੍ਰਗਟ ਹੋਏ।
ਪਰ ਸਤਿਗੁਰੂ ਦੀ ਮੱਤ ਧਾਰਨੇ ਕਰਕੇ ਹੈ ਹਿਰਦਿਆਂ ਸਾਰਿਆਂ ਦੇ ਪ੍ਰਗਟ ਗੁਰਮਤਿ ਦੀ ਮੱਤ ਧਾਰਨੇ ਕਰਕੇ ਹੁੰਦਾ ਹੈ।
ਸਹਜੇ ਜਿਨ ਪ੍ਰਭ ਜਾਣ ਪਛਾਣਿਆ।
ਸਹਿਜੇ ਗਿਆਨ ਸਰੂਪ ਨੂੰ ਜਿਨ੍ਹਾਂ ਨੇ ਜਾਣ ਅਪਰੋਖ ਗਿਆਨ ਰੂਪ ਕਰਕੇ ਪਛਾਣਨਾ ਕੀਤਾ ਹੈ,
ਨਾਨਕ ਨਾਮ ਮਿਲੈ ਮਨ ਮਾਨਿਆ।
ਉਹਨਾਂ ਦਾ ਮਨ ਨਾਮ 'ਚ ਮਿਲ ਜਾਂਦਾ ਹੈ। ਜਿਨ੍ਹਾਂ ਦਾ ਮਨ ਮਹਾਰਾਜ ਦੇ ਨਾਮ 'ਚ ਮਿਲਿਆ ਹੈ, ਮੰਨਿਆ ਹੈ, ਉਹਨਾਂ ਨੂੰ ਪਰਮੇਸ਼ਰ ਮਿਲ ਪੈਂਦਾ ਹੈ।